ਆ ਗਿਆ ਜੀ, ਆ ਗਿਆ। ਉਧਰ ਚੱਲੀਏ। ਅੱਛਾ।
ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਲਏ ਜੀਵਨਜੋਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਲਏ ਜੀਵਨਜੋਤ ਕੌਰ ਮੁਰਦਾਬਾਦ, ਮੁਰਦਾਬਾਦ। ਢੇਰ ਲਾਉਣ ਵਾਲੇ ਐਮਐਲਏ ਜੀਵਨਜੋਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁਲਦੀਪ ਸਿੰਘ ਧਾਲੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਤੇ ਅੱਜ ਤੁਸੀਂ ਆਏ ਹੋ ਵੇਰਕਾ ਨਿਵਾਸੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਚਰਨਜੀਤ ਕੌਰ ਵੇਰਕਾ, ਸੀਨੀਅਰ ਆਗੂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜੀ, ਪੰਜਾਬ ਤੋਂ। ਅਸੀਂ ਇੰਨੇ ਦੁਖੀ ਹੋ ਚੁੱਕੇ ਹਾਂ ਵੇਰਕੇ ਨਿਵਾਸੀ ਵਾਲੇ ਲੋਕ ਕਿ ਸਾਡੇ ਵੇਰਕੇ ਦੇ ਵਿੱਚ ਇੰਨਾ ਗੰਦ, ਕੂੜਾ ਕਰਕਟ ਜਮ੍ਹਾਂ ਹੋ ਚੁੱਕਾ, ਜਿਹਦੇ ਵੱਲ ਸਾਡੀ ਮੌਜੂਦਾ ਜਿਹੜੀ ਸਭ ਐਮ ਐਲ ਏ ਸਾਹਿਬ ਬੀਬੀ ਜੀਵਨ ਕੌਰ, ਜੀਵਨਜੋਤ ਕੌਰ ਜੀ ਕੋਈ ਧਿਆਨ ਨਹੀਂ ਦੇ ਰਿਹਾ। ਵੀਹ ਤਰੀਕ ਨੂੰ ਹਜੇ ਉੱਥੇ ਵੇਰਕੇ ਦੇ ਵਿੱਚ ਮੀਟਿੰਗ ਕਰਕੇ ਗਏ ਜਿੰਨੀ ਵੱਡੀ ਧਾਲੀਵਾਲ ਜੀ ਦੇ ਹੱਕ ਦੇ ਵਿੱਚ, ਔਰ ਉਹਨਾਂ ਨੇ ਇੱਥੋਂ ਸਾਰੇ ਲੀਡਰ ਲੰਘੇ ਆ ਪੰਜਾਬ ਗੌਰਮੈਂਟ ਦੇ, ਕੀ ਉਹਨਾਂ ਨੂੰ ਆਹ ਕੂੜਾ ਨਹੀਂ ਦਿਸਿਆ? ਇੱਕ ਨੈਸ਼ਨਲ ਹਾਈਵੇ ਆ। ਮੈਂ ਤੇ ਇਸ ਗੱਲ ਤੋਂ ਬੜੀ ਹੈਰਾਨ ਆ, ਸਾਹਮਣੇ ਇੰਨੀ ਵੱਡੀ ਫੈ ਸਾਡੀ ਵੇਰਕਾ ਮਿਲਕ ਪਲਾਂਟ ਵੇਰਕਾ ਹੈਗਾ, ਜਿਹੜਾ ਆਲ ਵਰਲਡ ਦੇ ਵਿੱਚ ਲੋਗੋ ਮਸ਼ਹੂਰ ਆ, ਜਿਹੜਾ ਸਾਡੀ ਨਾਮ ਪਿੰਡ ਜਿਹੜਾ ਮਸ਼ਹੂਰ ਆ ਵੇਰਕੇ ਦੇ ਨਾਂ ਤੇ, ਔਰ ਇਹਨਾਂ ਦਾ ਧਿਆਨ ਵੀ ਨਹੀਂ ਜਾਣ ਡਿਆ। ਜਿਹੜਾ ਸਾਡਾ ਹੈਲਥ ਡਿਪਾਰਟਮੈਂਟ ਆ, ਉਹ ਵੀ ਨਹੀਂ ਇਸ ਚੀਜ਼ ਵੱਲ ਧਿਆਨ ਦੇਣ ਡਿਆ ਆ। ਜੇ ਪੋਲਿਊਸ਼ਨ ਦਾ ਕੋਈ ਹੈਗਾ, ਸਾਡੇ ਹੈਗੇ ਆ ਜਿੰਨੇ ਵੀ ਮਿਨਿਸਟਰ ਹੈਗੇ ਆ ਜਾਂ ਜੋ ਵੀ ਇਹਦੇ ਵਿੱਚ ਵਰਕ ਕਰ ਰਿਹਾ, ਕੋਈ ਵੀ ਇਸ ਪਾਸੇ ਧਿਆਨ ਨਹੀਂ ਦੇਣ ਤੇ ਦੇ ਰਿਹਾ ਗਿਆ। ਇੰਨਾ ਬੁਰਾ ਹਾਲ ਹੋਇਆ ਪਿਆ ਵੇਰਕੇ ਦਾ। ਲੋਕੀ ਵੇਰਕੇ ਦੇ ਜਿਹੜੇ ਲੋਕ ਆ ਤਰਾਸ ਤਰਾਸ ਕਰ ਰਹੇ ਆ, ਇਹਨਾਂ ਨੂੰ ਕੋਈ ਨਿਆਂ ਨਹੀਂ ਮਿਲ ਰਿਹਾ, ਕੋਈ ਇਹਨਾਂ ਕੋਲ ਟਿਕਾਣਾ ਨਹੀਂ ਹੈਗਾ। ਉਸ ਤਰ੍ਹਾਂ ਜਿਹੜੀ ਪੰਜਾਬ ਸਰਕਾਰ ਜਿਹੜੀ ਇੰਨੇ ਵੱਡੇ ਵੱਡੇ ਵਾਅਦੇ ਕਰ ਰਹੀ ਆ, ਲੇਕਿਨ ਉਹਨਾਂ ਦੇ ਖਰੀ ਨਹੀਂ ਉਤਰਨ ਡਈ ਆ। ਇਹਨਾਂ ਨੇ ਸਾਡੇ ਵੇਰਕੇ ਨੂੰ ਜਿਹੜਾ ਕਿ ਨਰਕ ਬਣਾ ਕੇ ਰੱਖ ਦਿੱਤਾ ਆ। ਅਸੀਂ ਕੱਲ੍ਹ ਦੀ ਆਵਾਜ਼ ਉਠਾਈ ਆ ਵੀ ਡੰਪ ਲੱਗ ਗਿਆ ਆ। ਅੱਗੇ ਡੰਪ ਦਾ ਰੌਲਾ ਪੈਂਦਾ ਸੀ ਭਗਤਾਂ ਵਾਲੇ ਤੋਂ ਜਾ ਕੇ, ਅੱਜ ਜਿਹੜਾ ਦੂਜਾ ਪਾਸਾ ਅੰਮ੍ਰਿਤਸਰ ਦਾ ਜਿਹੜਾ ਇਤਿਹਾਸਕ ਸ਼ਹਿਰ ਹੈਗਾ ਆ, ਇੰਨਾ ਵੱਡੀ ਆਲ ਵਰਲਡ ਦੇ ਵਿੱਚ ਮਸ਼ਹੂਰ ਆ, ਔਰ ਦੂਜੇ ਪਾਸੇ ਸ਼ਹਿਰ ਦਾ ਆ ਗਿਆ ਜਿਹੜਾ ਡੰਪ ਇਹਨਾਂ ਨੇ ਭਰ ਦਿੱਤਾ ਆ। ਔਰ ਬੜੀ ਦੁਖਦਾਈ ਗੱਲ ਹੈਗੀ ਹੈ ਕਿ ਸਾਡੀਆਂ ਸਰਕਾਰਾਂ ਇਹਨਾਂ ਨਗਰਾਂ ਵੱਲ ਬਿਲਕੁਲ ਧਿਆਨ ਨਹੀਂ ਦਿੰਦੀਆਂ, ਔਰ ਜੇ ਸਫਾਈ ਕਰਨ ਦੀ ਬਜਾਏ ਤੁਸੀਂ ਥੋੜ੍ਹਾ ਥੋੜ੍ਹਾ ਕੂੜਾ ਚੁੱਕਣ ਦੀ ਬਜਾਏ ਇਹਨਾਂ ਨੇ ਇੱਥੇ ਡੰਪ ਲਗਾ ਕੇ ਰੱਖ ਦਿੱਤਾ ਆ, ਔਰ ਬੜੀ ਦੁਖਦਾਈ ਗੱਲ ਹੈਗੀ ਹੈ।
ਇਹ ਡੰਪ ਕਿਹੜੀ ਜਗ੍ਹਾ 'ਤੇ ਲੱਗਾ? ਸਰਕਾਰੀ ਜਗ੍ਹਾ 'ਤੇ ਲੱਗਾ ਕਿ ਦੱਸ ਸਕਦੇ ਆ ਕਿ ਨਹੀਂ ਦੱਸ ਸਕਦੇ?
ਨਹੀਂ ਸਰ, ਇਹ ਹੈਗਾ ਜੀ ਪ੍ਰਾਈਵੇਟ ਜਗ੍ਹਾ, ਲੇਕਿਨ ਇਹ ਉਹ ਜਗ੍ਹਾ ਹੈਗੀ ਆ ਜਿੱਥੇ ਸਾਰੀਆਂ ਪਾਰਟੀਆਂ ਰੈਲੀਆਂ ਕਰਦੀਆਂ ਰਹੀਆਂ ਆ। ਕਿਸੇ ਟਾਈਮ ਤੇ ਇੱਥੇ ਇਤਿਹਾਸਕ ਵੀ ਪ੍ਰੋਗਰਾਮ ਹੁੰਦੇ ਰਹੇ ਆ ਔਰ ਕਿਸੇ ਟਾਈਮ ਤੇ ਰੈਲੀਆਂ ਵੀ ਹੁੰਦੀਆਂ ਰਹੀਆਂ ਆ। ਔਰ ਇਸ ਤੋਂ ਪਹਿਲਾਂ ਇੱਥੇ ਇੱਕ ਸੜਕ ਬਣਾਈ ਗਈ ਸੀ ਪੁਲੀ ਦੇ ਥੱਲੇ, ਜਦੋਂ ਇਹ ਫਲਾਈਓਵਰ ਨਹੀਂ ਸੀ ਬਣਿਆ। ਇੱਥੋਂ ਲੋਕਾਂ ਨੂੰ ਲੰਘਣ ਦਾ ਰਸਤਾ ਦਿੱਤਾ ਸੀ। ਦੋ ਦੋ ਘੰਟੇ ਫਾਟਕ ਬੰਦ ਰਹਿੰਦਾ ਸੀ, ਉਹਦਾ ਜਾਮ ਰਹਿੰਦਾ ਸੀ। ਇੱਥੋਂ ਪੁਲੀਆਂ ਵੀ ਕੱਢੀਆਂ ਹੋਈਆਂ ਸੀ, ਲੇਕਿਨ ਇਹਨਾਂ ਨੇ ਉਹ ਪੁਲੀਆਂ ਵੀ ਬੰਦ ਕਰ ਦਿੱਤੀਆਂ ਆ। ਲੋਕਾਂ ਦੀਆਂ ਸਹੂਲਤਾਂ ਰਹੀ, ਉਹ ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਆਪਣੀ ਸੋਰੀ ਸਰਕਾਰ ਹੈਗੀ ਸੀ ਜਦੋਂ ਇਹ ਕੰਮ ਹੋਇਆ ਸੀ, ਲੇਕਿਨ ਇਹਨਾਂ ਨੇ ਉਹ ਚੀਜ਼ਾਂ ਵੀ ਬੰਦ ਕਰਕੇ ਆ ਕੂੜੇ ਦਾ ਢੇਰ ਲਾ ਦਿੱਤਾ ਆ। ਜਿਹੜਾ ਅਕਾਲੀ ਦਲ ਨੇ ਕੰਮ ਕੀਤਾ, ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ ਆ, ਇੱਥੇ ਦੁਸਹਿਰਾ ਲੱਗਦਾ ਹੁੰਦਾ ਸੀ, ਉਹ ਵੀ ਇਤਿਹਾਸਕ ਦੇ ਵਿੱਚ ਹੀ ਆਉਂਦਾ ਆ। ਇੰਨੀ ਵੱਡੀ ਗਰਾਊਂਡ ਤੇ ਸਾਰੇ ਲਾਗੇ ਲਾਗੇ ਜਿੰਨੇ ਪਿੰਡਾਂ ਦੇ ਲੋਕ ਹੈਗੇ ਸੀ, ਸਾਰੇ ਇਸ ਜਗ੍ਹਾ ਤੇ ਆਉਂਦੇ ਸੀ ਔਰ ਇੱਥੇ ਪ੍ਰੋਗਰਾਮ ਹੁੰਦੇ ਸੀ, ਔਰ ਇਸ ਜਗ੍ਹਾ ਨੂੰ ਇਹਨਾਂ ਨੇ ਨਰਕ ਬਣਾ ਕੇ ਰੱਖ ਦਿੱਤਾ ਆ। ਤੇ ਬੜੀ ਨਮੋਸ਼ੀ ਵਾਲੀ ਗੱਲ ਆ ਸਾਡੇ ਵੇਰਕੇ ਵਾਸੀਆਂ ਵਾਸਤੇ।
ਜੇ ਨਾ ਕੀਤਾ ਤੇ ਨੈਕਸਟ ਸਟੈਪ ਕੀ ਹੋਏਗਾ ਵੇਰਕਾ ਵਾਸਤੇ?
ਬਿਲਕੁਲ ਜੀ, ਇਸ ਤੋਂ ਤਗੜਾ ਪ੍ਰੋਟੈਸਟ ਕਰਾਂਗੇ। ਹਾਈ ਤਾਂ ਅਸੀਂ ਸਿਰਫ ਪ੍ਰਸ਼ਾਸਨ ਨੂੰ ਔਰ ਗੌਰਮੈਂਟ ਸਰਕਾਰ ਨੂੰ ਅਸੀਂ ਸਿਰਫ ਰਿਕੁਐਸਟ ਹੀ ਕਰਨਾ ਆ, ਹਜੇ ਸਾਡੀ ਰਿਕੁਐਸਟ ਹੀ ਆ, ਲੇਕਿਨ ਜੇ ਇਹਨਾਂ ਗੱਲਾਂ ਤੇ ਅਮਲ ਨਾ ਕੀਤਾ ਗਿਆ ਫਿਰ ਇਸ ਤੋਂ ਤਗੜਾ ਹੀ ਪ੍ਰੋਟੈਸਟ ਕਰਾਂਗੇ ਔਰ ਨਗਰ ਨਿਗਮ ਦਾ ਘਿਰਾਓ ਕਰਾਂਗੇ ਤੇ ਇਹ ਆਪਣਾ ਜਿਹੜਾ ਇੱਥੋਂ ਦੀ ਸਫਾਈ ਆ ਕਰਾ ਕੇ ਹੀ ਸਾਹ ਲਵਾਂਗੇ।
ਹਾਂਜੀ ਸਰ, ਆਪਣਾ ਨਾਮ ਦੱਸ ਕੇ, ਆਪਣੇ ਇਲਾਕੇ ਦਾ ਨਾਮ ਦੱਸ ਕੇ, ਕੀ ਸਮੱਸਿਆ ਤੁਹਾਨੂੰ ਇੱਥੇ ਆ ਰਹੀ ਹੈ?
ਸਰ, ਮੈਂ ਸੰਦੀਪ ਸਿੰਘ ਸੰਨੀ ਵੇਰਕਾ, ਕੌਮੀ ਜਨਰਲ ਸਕੱਤਰ ਪੰਜਾਬ। ਅੱਜ ਅਸੀਂ ਆਪਣੇ ਨਗਰ ਵੇਰਕਾ ਵੱਲੋਂ ਪੰਜਾਬ ਸਰਕਾਰ ਦੇ ਕੰਨ ਖੋਲ੍ਹਣ ਆਏ ਆ, ਜਿਹੜਾ ਕਿ ਸਾਡੇ ਵੇਰਕੇ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਔਰ ਸਾਡੇ ਬਾਬੇ ਨਾਨਕ ਚਰਨ ਛੋਹ ਪ੍ਰਾਪਤ ਧਰਤੀ ਨੂੰ ਇਹਨਾਂ ਨੇ ਹਾਲ ਦੇਖੋ ਕੀ ਕਰ ਦਿੱਤਾ ਆ। ਥਾਂ ਥਾਂ ਕੂੜੇ ਦੇ ਢੇਰ ਲੱਗੇ ਆ ਔਰ ਵੇਰਕਾ ਮਿਲਕ ਪਲਾਂਟ ਦੇ ਬਿਲਕੁਲ ਸਾਹਮਣੇ ਮੇਨ ਹਾਈਵੇ ਦੇ ਉੱਤੇ ਇੱਕ ਡੰਪ ਬਣਾ ਦਿੱਤਾ ਆ। ਪਹਿਲਾਂ ਤਾਂ ਭਗਤਾਂ ਵਾਲਾ ਡੰਪ ਚੁੱਕਿਆ ਨਹੀਂ ਗਿਆ ਔਰ ਸਾਡੇ ਵੇਰਕੇ ਦੇ ਵਿੱਚ ਦੂਸਰਾ ਡੰਪ ਲਾ ਦਿੱਤਾ ਆ। ਔਰ ਜਿਹਦੇ ਨਾਲ ਬਹੁਤ ਜ਼ਿਆਦਾ ਬਿਮਾਰੀਆਂ ਫੈਲ ਰਹੀਆਂ ਨੇ। ਬਰਸਾਤੀ ਮੌਸਮ ਹੁੰਦਾ, ਜਦੋਂ ਬਾਰਿਸ਼ ਪੈਂਦੀ ਆ, ਉਸ ਤੋਂ ਬਾਅਦ ਹਵਾ ਚੱਲਦੀ ਆ ਤੇ ਲੋਕਾਂ ਦਾ ਘਰਾਂ ਦੇ ਵਿੱਚ ਵੀ ਰਹਿਣਾ ਮੁਹਾਲ ਹੋਇਆ ਪਿਆ ਆ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਇਸ ਇਸ ਡੰਪ ਦਾ ਕੋਈ ਹੱਲ ਕੀਤਾ ਜਾਵੇ, ਇੱਥੇ ਅਸੀਂ ਡੰਪ ਨਹੀਂ ਬਣਨ ਦੇਣਾ, ਕਿਉਂਕਿ ਇਹ ਇਹ ਮੇਨ ਹਾਈਵੇ ਦੇ ਉੱਤੇ ਆ ਔਰ ਸੰਘਣੀ ਆਬਾਦੀ ਆ ਇੱਥੇ। ਲੇਕਿਨ ਪ੍ਰਸ਼ਾਸਨ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ ਔਰ ਅੱਜ ਇਹਨਾਂ ਨੂੰ ਪਤਾ ਲੱਗਾ ਕਿ ਇਹ ਇੱਥੇ ਆਪਣੇ ਨੁਮਾਇੰਦੇ ਆ ਰਹੇ ਨੇ। ਅੱਜ ਖਾਨਾ ਪੂਰਤੀ ਲਈ ਦੋ ਚਾਰ ਜੇਸੀਬੀਆਂ ਲਾ ਦਿੱਤੀਆਂ ਨੇ ਔਰ ਗਲੀਆਂ ਦੇ ਵਿੱਚ ਲੱਗੇ ਕੂੜੇ ਦੇ ਢੇਰ, ਜਿਹੜੇ ਗਲੀਆਂ ਦੇ ਵਿੱਚ ਵੀ ਡੰਪ ਬਣ ਚੁੱਕੇ ਸੀ। ਹਾਲਾਤ ਦੇਖੋ, ਗੁਰੂ ਦੀ ਨਗਰੀ ਦੇ ਹਾਲਾਤ ਵੇਖੋ ਕੀ ਬਣਾ ਦਿੱਤੇ ਨੇ ਇਹਨਾਂ ਨੇ। ਅਸੀਂ ਤੇ ਇਹੋ ਹੀ ਮੰਗ ਕਰਦੇ ਹਾਂ ਵੀ ਜਿਹੜੀ ਅਤੇ ਸਾਡੇ ਹਲਕੇ ਦੇ ਵਿੱਚੋਂ ਐਮਐਲਏ ਜਿੱਤ ਕੇ ਮੈਡਮ ਜੀਵਨਜੋਤ ਕੌਰ ਗਈ ਆ, ਕੀ ਗੱਲ ਇੱਥੋਂ ਰੋਜ਼ ਲੰਘਦੀ ਆ, ਉਹਨੂੰ ਡੰਪ ਨਹੀਂ ਦਿਖਦਾ? ਇਹਦੇ ਬਾਰੇ ਕੀ ਸੋਚਿਆ ਉਹਨੇ? ਸਿਰਫ ਐਵੇਂ ਹਵਾ ਦੇ ਵਿੱਚ ਤੀਰ ਚਲਾਈ ਜਾਂਦੇ ਨੇ, ਜਦ ਕਿ ਇਸ ਨਗਰ ਦਾ, ਇਸ ਹਲਕੇ ਦਾ ਬੇੜਾ ਗਰਕ ਕਰ ਦਿੱਤਾ ਆ। ਅੱਜ ਲੋਕ ਆਪਣੀਆਂ ਗਲਤੀਆਂ ਨੂੰ ਪਛਤਾ ਰਹੇ ਨੇ, ਆਪਣੇ ਹੱਥਾਂ ਦੇ ਉੱਤੇ ਦੰਦੀਆਂ ਵੱਢ ਰਹੇ ਨੇ। ਅਸੀਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਹਾਂ ਕਿ ਜੇ ਇੱਕ ਦਸ ਦਿਨਾਂ ਦੇ ਅੰਦਰ ਅੰਦਰ ਇੱਥੋਂ ਡੰਪ ਨਾ ਚੁੱਕਿਆ ਗਿਆ ਤਾਂ ਅਸੀਂ ਨਗਰ ਨਿਗਮ ਦਫ਼ਤਰ ਅੰਮ੍ਰਿਤਸਰ ਦਾ ਘਿਰਾਓ ਕਰਾਂਗੇ ਔਰ ਅਣਮਿੱਥੇ ਸਮੇਂ ਲਈ ਉੱਥੇ ਅਸੀਂ ਧਰਨਾ ਦੇਵਾਂਗੇ ਔਰ ਨਗਰ ਵੇਰਕਾ ਦੀ ਸਮੁੱਚੀ ਟੀਮ, ਸਮੁੱਚੀਆਂ ਪਾਰਟੀਆਂ ਨੂੰ ਨਾਲ ਖੜ ਕੇ ਅਸੀਂ ਉੱਥੇ ਪੁਰਜੋਰ ਇਹ ਮੰਗ ਕਰਾਂਗੇ ਔਰ ਧਰਨਾ ਦੇਵਾਂਗੇ ਔਰ ਅਣਮਿੱਥੇ ਸਮੇਂ ਲਈ ਧਰਨਾ ਦੇਵਾਂਗੇ।
ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆ ਰਹੀਆਂ ਡੰਪ ਨੂੰ ਲੈ ਕੇ, ਬਿਮਾਰੀਆਂ ਕਿੱਦਾਂ ਦੇ ਫੈਲ ਰਹੀਆਂ?
ਸਰ, ਇੰਨਾ ਕੁ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਆ, ਲੋਕਾਂ ਦੇ ਆਪਣਾ ਇਹਦਾ ਡੇਂਗੂ ਫੈਲ ਰਿਹਾ ਆ ਔਰ ਹੋਰ ਕਈ ਬਿਮਾਰੀਆਂ ਫੈਲ ਰਹੀਆਂ ਆ। ਪਾਣੀ ਦੇ ਵਿੱਚ ਇੰਨੀ ਜ਼ਿਆਦਾ ਦਿੱਕਤ ਆ ਰਹੀ ਆ, ਬਹੁਤ ਹੀ ਬੁਰਾ ਹਾਲ ਹੋਇਆ ਪਿਆ ਹੈ ਸਰ ਨਾ ਗੁਰੂ ਦੀ ਨਗਰੀ ਵੇਰਕੇ ਦਾ।
ਰਾਤ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ ਕੂੜੇ ਨੂੰ, ਕੌਣ ਲਗਾ ਦਿੰਦਾ, ਕੀ ਸਮਝਦੇ ਹੋ?
ਸਰ, ਇਹਨਾਂ ਵੱਲੋਂ ਹੀ ਲਗਾਈ ਜਾਂਦੀ ਹੈ, ਜਿਹੜੇ ਇਹਨਾਂ ਦੇ ਇੱਥੇ ਬੰਦੇ ਛੱਡੇ ਨੇ, ਰਾਤ ਅੱਗ ਲਗਾ ਦੇ। ਧੂੰਆਂ ਇੰਨਾ ਕੁ ਜ਼ਿਆਦਾ ਧੂੰਆਂ ਮੇਨ ਹਾਈਵੇ ਦੇ ਉੱਤੇ ਆ ਜਾਂਦਾ ਆ ਕਿ ਲੋਕਾਂ ਨੂੰ ਇੱਕ ਦੂਜੇ ਨੂੰ ਦਿਖਦਾ ਨਹੀਂ ਹੈ, ਗੱਡੀਆਂ ਦੇ ਵਿੱਚ ਗੱਡੀਆਂ ਵੱਜਦੀਆਂ ਨੇ। ਇੰਨਾ ਕੁ ਜ਼ਿਆਦਾ ਬੁਰਾ ਹਾਲ ਹਾਲਾਤ ਹੋ ਜਾਂਦੇ ਨੇ ਰਾਤ ਵੇਲੇ ਇੱਥੇ।